ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਇੱਕ ਵਾਰ ਫਿਰ ਤੁਹਾਡੇ ਫੇਸਬੁੱਕ YouTube ਚੈਨਲ ਸਾਡੀ ਤਰਤੀ ਸਾਡੇ ਲੋਕ ਚੈਨਲ ਤੇ ਔਰ ਚਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਦੇ ਅ ਜੀ ਲਾਈਕ ਕਮੈਂਟ ਕਰਕੇ ਨਾਲ ਚੈਨਲ ਨੂੰ ਸਬਸਕ੍ਰਾਈਬ ਔਰ ਸਾਡੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਤਾਂ ਕਿ ਹਰੇਕ ਤਰ੍ਹਾਂ ਦੀ ਜਾਣਕਾਰੀ ਜਿਹੜੇ ਤੁਹਾਡੇ ਅੰਕੜੇ ਆ ਜਾਂ ਜਿਹੜੇ ਇਲਾਕੇ ਦੇ ਵਿੱਚ ਜੋ ਵੀ ਕਾਰ ਚੱਲ ਰਿਹਾ ਉਸ ਨਾਲ ਸੰਬੰਧਿਤ ਤੁਹਾਡੇ ਨਾਲ ਜਾਣਕਾਰੀ ਲਗਾਤਾਰ ਸਾਂਝੀ ਹੁੰਦੀ ਰਹੇ ਸੋ ਇਹ ਕਰੀਬ ਸਵੇਰ ਦੇ 9:25 30 ਮਿੰਟ ਹੋ ਗਏ ਆ 2 ਸਤੰਬਰ 2025 ਸੋ ਪੌਂਗ ਟਾਈਮ ਦੀ ਆਪਾਂ ਗੱਲ ਕਰ ਲਏ ਨੇ ਆ ਜਿਹੜੇ ਪੌਂਗ ਟਾਈਮ ਦੇ ਆਪਣੇ ਕੋਲੇ ਅੰਕੜੇ ਪਹੁੰਚੇ ਆ 2 ਸਤੰਬਰ 2025 ਵੇਲੇ 6 ਵੇ ਦੀ ਰਿਪੋਰਟ ਹੈ ਇਹਦਾ ਜਿਹੜਾ ਪਾਣੀ ਦਾ ਕੁੱਲ ਪੱਧਰ 1390.63 ਫੁੱਟ ਤੇ ਇਸ ਟਾਈਮ ਚੱਲ ਰਿਹਾ ਤਾਂ ਇਹਦੇ ਚ ਪਾਣੀ ਜਿਹੜਾ ਆ ਰਿਹਾ 96776 ਕਿਊਸਕਾਰਿਆ ਜਿਹੜਾ ਤੋਂ ਪਾਣੀ ਛੱਡਿਆ ਜਾ ਰਿਹਾ ਆਊਟਫਲੋ ਹੋ ਰਿਹਾ ਉਹ 95836 ਕਿਊਸਕ ਛੱਡਿਆ ਜਾ ਰਿਹਾ ਪਾਖੜਾ ਡੈਮ ਦੇ ਵੀ ਆਪਣੇ ਕੋਲੇ ਜਿਹੜੇ ਅੰਕੜੇ ਆ ਉਹ 2 ਸਤੰਬਰ 2025 ਸਵੇਰੇ 6 ਵਜੇ ਦਾ ਇਹਦਾ ਜਿਹੜਾ ਪੱਧਰ ਹੈ 1676.72 ਫੁੱਟ ਤੇ ਆ ਜਿਹੜਾ ਕੱਲ ਨੂੰ ਕਰੀਬ 2 ਫੁੱਟ ਵਧਿਆ ਜਿਹੜਾ ਅੰਦਰ ਚ ਪਾਣੀ ਆ ਰਿਹਾ 1,07,565 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ 56,009 ਕਿਊਸਕ ਹਰ ਇੱਕ ਹੈਡ ਬਾਕਸ ਦੀ ਗੱਲ ਕਰਦੇ ਆ ਤਾਂ 2 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ ਜਿਹੜਾ ਪੌਂਡ ਲੈਵਲ 686.50 ਫੀਟ ਤੇ ਆ ਤਾਂ ਇੱਥੇ ਜਿਹੜਾ ਪਾਣੀ ਪਹੁੰਚ ਰਿਹਾ 290923 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਕੱਲ ਨੂੰ ਕਰੀਬ 3000 ਕਰੀਬ 3-4000 ਅਪਸਟਰੀਮ ਵਿੱਚ ਜ਼ਿਆਦਾ ਔਰ ਫਰੋਇਪਰ ਫੀਟਰ ਦੀ ਜੇਕਰ ਗੱਲ ਕਰਦੇ ਆ ਤਾਂ 4930 ਕਿਊਸਕ ਤਾਂ ਜਿਹੜਾ ਰਸਨ ਫੀਟਰ ਦੀ ਗੱਲ ਕਰਦੇ 11791 ਕਿਊਸਕ ਤੇ ਮਾਹੂ ਕਨਾਲ ਦੇ ਵਿੱਚ 150 ਕਿਊਸਕ ਜਿਹੜਾ ਡਾਉਨਸਟਰੀਮ ਕੀਤਾ ਜਾ ਰਿਹਾ ਅਪਸਟਰੀਮ ਤੁਹਾਨੂੰ ਦੱਸ ਦਿੱਤੀ 290923 ਔਰ ਡਾਉਨਸਟਰੀਮ ਜਿਹੜੀ ਕੱਲ 270000 ਸੀ ਸ਼ਾਮ ਦੀ ਦਾ ਹੋਣਾ ਸਵੇਰੇ 6 ਵਜੇ ਦੀ ਰਿਪੋਰਟ ਆਪਣੇ ਕੋਲੇ 2 ਸਤੰਬਰ 2025 ਦੀ 27458 ਕਿ ਉਸਕੋ ਉਸਤੇ ਮੁਤਾਬਕ ਜਿਹੜਾ ਆਪਸਟ੍ਰੀਮਿੰਗ ਦੇ ਵਿੱਚ ਵੀ 24000 ਪਾਣੀ ਵਧਿਆ ਤੇ ਡਾਉਨਸਟ੍ਰੀਮਿੰਗ ਹਰੀਕੇ ਹੈਡਵਕਸ ਤੋਂ ਵੀ 4000 ਜਿਹੜਾ ਪਾਣੀ ਉਸਕ ਵਧਿਆ ਸੋ ਇਹ ਰਿਪੋਰਟ ਸੀ ਡੈਮ ਨਾਲ ਸੰਬੰਧਿਤ ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਨੇ ਹੁਣ ਵੀ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੁਣ ਵੀ ਕਿਣਮਨ ਹੋ ਰਹੀ ਹੈਗੀ ਜੇਕਰ ਫਰੋਜਪੁਰ ਦੇ ਹਾਲਾਤਾਂ ਦੀ ਗੱਲ ਕਰਦੇ ਆ ਤੇ ਨਾਲ ਹੀ ਅਮਿਤ ਸ਼ਾਹ ਵੱਲੋਂ ਦਿੱਤੇ ਨਿਰਦੇਸ਼ ਪੰਜਾਬ ਚ ਆਉਣੀਆਂ ਕੇਂਦਰ ਦੀਆਂ ਟੀਮਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨੁਕਸਾਨ ਦਾ ਕਰਨੀਆਂ ਮੁਲਾਂਕਣ ਹੁਣ ਦੇਖਦੇ ਹਾਂ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹ ਕਿੰਨਾ ਕੁ ਆਪਣਾ ਪੱਖ ਰੱਖ ਪਾਉਂਦੀ ਹੈ ਜਿਹੜੇ ਕਿਉਂਕਿ ਫਰੀਪੁਰ ਦੇ ਆਪਣੇ ਪੰਜਾਬ ਦੇ ਕਰੀਬ 8-10 ਜਿਹੜੇ ਜ਼ਿਲ੍ਹੇ ਪ੍ਰਭਾਵਿਤ ਵੱਡੇ ਪੱਧਰ ਤੇ ਪ੍ਰਭਾਵਿਤ ਹੈਗੇ ਆ ਔਰ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਕਿੰਨਾ ਕੁ ਸਪੈਸ਼ਲ ਪੈਕੇਜ ਲਾਏ ਪਾਉਂਦੀ ਜਾਂ ਕੇਂਦਰ ਸਰਕਾਰ ਬਣਦੇ ਜਿਹੜਾ ਆਪਣਾ ਯੋਗਦਾਨ ਪਾਉਂਦੀ ਕਿੰਨਾ ਹੀ ਪਾਉਂਦੀ ਸੋ ਵੱਡੀ ਗੱਲਬਾਤ ਹੈਗੀ ਸੋ ਲਗਾਤਾਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਾਵਾਂਗੇ ਇਨਫੋਰਮੇਸ਼ਨ ਦਿੰਦੇ ਰਾਵਾਂਗੇ ਪੰਜਾਬ ਵਾਲੇ ਖਤਰਨਾਕ ਹਮੋਸ਼ ਸਾਇਲੈਂਟ ਬੰਬ ਜਿੰਨਾਂ ਨੂੰ ਸਿਰਫ ਪੰਜਾਬ ਦੀ ਬਰਬਾਦੀ ਲਈ ਵਰਤਿਆ ਜਾਂਦਾ ਅਸੀਂ ਡੈਮਾਂ ਦੀ ਗੱਲ ਕਰ ਰਹੇ ਜਿਹੜੇ ਡੈਮ ਨੇ ਜਿਹੜਾ ਇਹ ਪਾਣੀ ਹੈ ਹੜਾਂ ਦਾ ਪਾਣੀ ਹੈ ਉਹਨਾਂ ਨੂੰ ਸਿਰਫ ਜਿਹੜਾ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਵਰਤਿਆ ਜਾਂਦਾ ਜਿਹੜੇ ਡੈਮ ਨੇ ਤਿੰਨੇ ਡੈਮ ਭਾਵੇਂ ਥੀਨ ਡੈਮ ਹੈ ਪਾਵੇਂ ਉਹ ਆਪਣਾ ਪਾਖਰ ਡੈਮ ਹੈ ਪਾਵੇਂ ਉਹ ਆਪਣਾ ਪਾਖਰ ਡੈਮ ਹੈ ਸੋ ਇਹਨਾਂ ਦੀ ਜਿਹੜਾ ਪਾਣੀ ਤਾਂ ਸਾਰੇ ਸਾਰੀਆਂ ਜਿਹੜਾ ਸਟੇਟਾਂ ਨੂੰ ਚਾਹੀਦਾ ਜਿਹੜਾਂ ਦਾ ਪਰ ਪਾਣੀ ਹੜਾਂ ਦਾ ਪਾਣੀ ਸਿਰਫ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਵਰਤਿਆ ਜਾਂਦਾ ਸੋ ਆਪਾਂ ਨੂੰ ਸੋਚਣਾ ਪਊਗਾ ਕਿ ਆਖਰ ਜਦੋਂ ਬਦਲਦਾ ਆਪਾਂ ਆਪਣੀ ਖੁਦ ਕਰਨੀ ਹੁਣ ਵੱਡੇ ਪੱਧਰ ਤੇ ਸਾਡੇ ਸਮਾਜ ਸੇਵੀ ਐਨ ਜੀਓ ਸਾਡੇ ਐਨ ਆਰ ਆਈ ਵੀਰ ਸਾਡੀਆਂ ਇਹ ਖਾਲਸਾ ਐਡ ਦੁਨੀਆ ਸਥਾਵਾਂ ਯੂਨਾਈਟਿਡ ਸਟੇਟਸ ਜਾਂ ਹੋਰ ਬਹੁਤ ਸਾਰੀਆਂ ਪ੍ਰਾਪਾ ਅਸਰਾ ਸਾਡੇ ਕਰ ਰਹੀ ਹੈ ਬਹੁਤ ਸਾਰੀਆਂ ਸਥਾਵਾਂ ਜਿਹੜਾ ਸਾਡੇ ਵੱਡੇ ਪੱਧਰ ਤੇ ਮਦਦ ਕਰ ਰਹੀਆਂ ਅਸੀਂ ਆਪਣੀ ਮਦਦ ਖੁਦ ਵੀ ਕਰ ਰਹੇ ਹਾਂ ਸੋ ਸਾਨੂੰ ਸੋਚਣਾ ਪਊਗਾ ਕਿ ਸਾਡੀਆਂ ਸਰਕਾਰਾਂ ਅਸੀਂ ਚੁਣਦੇ ਹਾਂ ਕਾਦੇ ਵਾਸਤੇ ਚੁਣਦੇ ਹਾਂ ਸੈਂਟਰ ਸਰਕਾਰ ਦਾ ਕੇਂਦਰ ਸਰਕਾਰ ਦਾ ਹਾਲੇ ਤੱਕ ਵੱਡਾ ਐਲਾਨ ਨਹੀਂ ਹੋਇਆ ਔਰ ਵੱਡੇ ਪੱਧਰ ਤੇ ਰਾਹਤ ਨਹੀਂ ਪਹੁੰਚੀ ਹਾਲੇ ਤੱਕ ਕਾਂਗਰਸ ਸਰਕਾਰ ਵੀ ਸਿਰਫ ਵਾਅਦਿਆਂ ਤੱਕ ਹੀ ਹੈ ਆ ਆਪਣਾ ਕਰ ਰਹੀ ਹੈ ਉੱਥੇ ਆਉਣ ਤੱਕ ਵੇਸ਼ਟ ਕਰ ਤੱਕੀ ਮੌਜੂਦਾ ਸਰਕਾਰ ਦੇ ਇਹ ਹਾਲਾਤ ਨੇ ਸੋ ਦੇਖਣਾ ਪਊਗਾ ਕਿ ਇਸ ਮੁਸੀਬਤ ਦੀ ਘੜੀ ਵਿੱਚ ਜੇਕਰ ਆਪਾਂ ਆਪਣਿਆਂ ਦੀ ਬਾਹ ਫੜਨੀ ਹੈ ਤੇ ਫਿਰ ਸਰਕਾਰਾਂ ਕਿਸ ਵਾਤੇ ਹੁੰਦੀਆਂ ਨੇ ਸਰਕਾਰਾਂ ਵੱਡੇ ਰੂਪ ਚ ਟੈਕਸ ਲੈਂਦੀਆਂ ਉਹ ਫਿਰ ਟੈਕਸਾਂ ਦਾ ਅਸੀਂ ਕਰਨਾ ਕੀ ਫਿਰ ਉਹ ਕਿਤਨਾ ਕਿਤੇ ਸਾਨੂੰ ਸੋਚਣਾ ਪਊਗਾ ਵੱਡਾ ਸਵਾਲ ਸੋ ਇਹ ਸੀ ਸਾਡੇ ਅੱਜ ਦੀ ਖਾਸ ਰਿਪੋਰਟ ਬੌਂਗ ਟਾਈਮ ਦੀ ਆਪਣਾ ਪੌਂਗ ਡੈਮ ਦੀ ਪਾਖੜ ਡੈਮ ਦੀ ਤੇ ਬਿਆਸ ਤੋਂ ਅੱਗੇ ਸਤਲੁਜ ਆ ਰਹੇ ਪਾਣੀ ਹਰੀਕੇ ਹੈਡਵਕਸ ਦੀ ਰਿਪੋਰਟ ਸੋ ਜਲਦ ਤੁਹਾਡੇ ਨਾਲ ਇਹ ਵੀਡੀਓ ਅਪਲੋਡ ਕਰਦੇ ਆਂ ਇਹ ਕਰੀਬ 9:30 ਮਿੰਟ ਹੋ ਗਏ ਆ 2 ਸਤੰਬਰ 2025 ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ